Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਹਾਂ, ਬੜੀ ਮਿਹਰਬਾਨੀ ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਟਹਿਣਾ ਜੀ, ਸਭ ਤੋਂ ਪਹਿਲਾਂ ਇਹ ਦੱਸੋ ਕਿ ਸਿੱਧੂ ਮੂਸੇਵਾਲਾ ਦੇ ਪਿਤਾ ਜੀ ਨੇ ਐਲਾਨ ਕਰ ਦਿੱਤਾ ਹੈ ਕਿ ਉਹ ਅਗਲੀ ਇਲੈਕਸ਼ਨ ਲੜਨਗੇ।
ਬਿਲਕੁਲ ਜੀ ਬਿਲਕੁਲ, ਉਹਨਾਂ ਨੇ ਦੋ ਟੁੱਕ ਗੱਲ ਕਹਿਤੀ ਆ। ਤੀਜੀ ਬਰਸੀ ਤੋਂ 2 ਦਿਨ ਪਹਿਲਾਂ ਯਾਨੀ ਕਿ ਅੱਜ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਆ ਕਿ 3 ਸਾਲ ਹੋ ਗਏ ਜੀ ਮੇਰਾ ਪੁੱਤ ਮੁੱਕੇ ਨੂੰ, ਉਹਦਾ ਕਤਲ ਹੋਏ ਨੂੰ, ਸਰਕਾਰਾਂ ਦੇ ਵੱਲੋਂ ਕੁਝ ਨਹੀਂ ਕੀਤਾ ਗਿਆ, ਮੈਨੂੰ ਸਰਕਾਰਾਂ ਦੇ ਉੱਤੇ ਕੋਈ ਵੀ ਆਸ ਨਹੀਂ ਆ। ਇਸ ਕਰਕੇ ਅੱਜ ਮਾਨਸਾ ਦੇ ਵਿੱਚ ਕਾਂਗਰਸ ਦੀ ਸੰਵਿਧਾਨ ਬਚਾਓ ਰੈਲੀ ਦੇ ਵਿੱਚ ਉਹਨਾਂ ਨੇ ਮੀਡੀਆ ਦੇ ਨਾਲ ਇਹ ਗੱਲ ਕਰਦਿਆਂ ਕਿਹਾ ਕਿ ਮੈਂ 2027 ਦੀ ਵਿਧਾਨ ਸਭਾ ਦੀ ਚੋਣ ਲੜੂੰਗਾ, ਮੈਂ ਜਿੱਤੂੰਗਾ ਤੇ ਵਿਧਾਨ ਸਭਾ ਦੇ ਵਿੱਚ ਜਾ ਕੇ ਤੇ ਮੈਂ ਆਪਣੇ ਪੁੱਤ ਦਾ ਮਸਲਾ ਚੁੱਕੂੰਗਾ, ਮੈਂ ਹਲਕੇ ਦੇ ਕੰਮ ਵੀ ਕਰਦਾ ਰਹੂੰਗਾ। ਮੇਰਾ ਖਿਆਲ ਹੈ ਵੀ ਜੇ ਸਾਡੇ ਪਰਿਵਾਰਕ ਮੈਂਬਰਾਂ ਨੂੰ ਚੇਤੇ ਹੋਵੇ, red FM ਦੇ ਪਰਿਵਾਰਕ ਜੀਆਂ ਨੂੰ, ਅਸੀਂ ਸਾਲ ਕੁ ਪਹਿਲਾਂ ਇਹ ਗੱਲ ਕਹੀ ਸੀ ਵੀ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਆਉਂਦੇ ਸਮੇਂ ਦੇ ਵਿੱਚ ਚੋਣ ਲੜਨਗੇ, ਪਰ ਮੈਨੂੰ ਇਉਂ ਨਹੀਂ ਸੀ ਲੱਗਦਾ ਵੀ 1.75 ਸਾਲ ਪਹਿਲਾਂ ਹੀ ਉਹ ਇਸ ਗੱਲ ਦਾ ਐਲਾਨ ਕਰ ਦੇਣਗੇ, ਪਰ ਅੱਜ ਉਹਨਾਂ ਨੇ ਇਸ ਗੱਲ ਦਾ ਐਲਾਨ ਕਰਤਾ। ਉਦੋਂ ਰਾਜਾ ਵੜਿੰਗ ਵੀ ਨਾਲ ਸੀ ਜਦੋਂ ਇਹ ਐਲਾਨ ਕੀਤਾ ਗਿਆ। ਅੱਜ ਮਤਲਬ ਇਹ ਹੈ ਜੀ ਕਿ ਕਾਂਗਰਸ ਨੇ 2027 ਦੀਆਂ ਚੋਣਾਂ ਦੇ ਲਈ ਆਪਦਾ ਇੱਕ ਉਮੀਦਵਾਰ ਐਲਾਨ ਤਾਂ ਆਪਾਂ ਇਹ ਵੀ ਸ਼ਬਦ ਵਰਤ ਸਕਦੇ ਹਾਂ, ਮਾਨਸਾ ਤੋਂ ਚੋਣ ਲੜਨਗੇ।
ਪਰ ਉਹ ਕਾਂਗਰਸੀ ਉਮੀਦਵਾਰ ਹੋਣਗੇ।
ਬਿਲਕੁਲ ਜੀ ਬਿਲਕੁਲ, ਉਹ ਕਾਂਗਰਸ ਦੇ ਵੱਲੋਂ ਹੀ ਲੜਨਗੇ ਜੀ।
ਤੇ ਬਾਕੀ ਪ੍ਰੋਡਿਊਸਰ ਪਿੰਕੀ ਧਾਲੀਵਾਲ ਦੇ ਘਰ ਤੇ ਗੋਲੀਆਂ ਚਲਾਉਣ ਵਾਲਾ ਗ੍ਰਿਫਤਾਰ ਕੀਤਾ ਵਿਅਕਤੀ ਕੌਣ ਹੈ ਉਹ?
ਬਿਲਕੁਲ ਜੀ, ਮੈਂ ਇੱਕ ਅੱਗੇ ਵੀ ਬੇਨਤੀ ਕੀਤੀ ਸੀ ਵੀ ਦੇਖੋ, ਇਸ ਪੰਜਾਬੀ ਸੰਗੀਤ ਇੰਡਸਟਰੀ ਦੇ ਵਿੱਚ ਕੁਝ ਕੁ ਲੋਕ ਐਸੇ ਆ ਜਿਨ੍ਹਾਂ ਨੇ ਬਹੁਤ ਚੰਗੇ ਕੰਮ ਕੀਤੇ ਆ, ਜਿਨ੍ਹਾਂ ਦਾ ਬੜਾ ਵੱਡਾ ਨਾਂ ਹੈਗਾ ਤੇ ਬੜੀ ਕੰਟਰੋਵਰਸੀ ਤੋਂ ਮੁਕਤ ਰਹੇ ਆ, ਪਰ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਹੀ ਪਿੰਕੀ ਧਾਲੀਵਾਲ ਦੇ ਨਾਲ ਜਿਹੜੀ ਕੁੜੀ ਇਹਨਾਂ ਨੇ ਪ੍ਰੋਡਿਊਸ ਕੀਤੀ ਸੀਗੀ ਸੁਨੰਦਾ, ਤੇ ਉਹਦਾ ਵਿਵਾਦ ਵੀ ਪੈਦਾ ਹੋਇਆ ਸੀ। ਹਾਲਾਂਕਿ ਪਿੰਕੀ ਧਾਲੀਵਾਲ ਦੇ ਵੱਲੋਂ ਹੀ ਉਸ ਕੁੜੀ ਨੂੰ ਗਾਇਕੀ ਦੇ ਵਿੱਚ ਲਿਆਂਦਾ ਗਿਆ, ਉਹਨੂੰ ਅੱਜ ਵਾਲੇ ਮੁਕਾਮ ਦੇ ਉੱਤੇ ਪਹੁੰਚਾਇਆ ਗਿਆ। ਜਿਹੜੀ ਰਜਨੀ ਫਿਲਮ ਆਈ ਸੀ ਉਹਦੇ ਪ੍ਰੋਡਿਊਸਰ ਵੀ ਪਿੰਕੀ ਧਾਲੀਵਾਲ ਹੋ ਰਹੀ ਸੀ। ਜਿਹੜੇ ਇਸ ਤੋਂ ਪਹਿਲਾਂ ਕਲਾਕਾਰ ਆਏ ਲਵਲੀ ਨਿਰਮਾਣ ਤੇ ਕਈ ਹੋਰ, ਉਹ ਵੀ ਪਿੰਕੀ ਹੋਰਾਂ ਦੇ ਹੀ ਉਹਨਾਂ ਦੇ ਪ੍ਰੋਡਿਊਸਰ ਹੁੰਦੇ ਸੀਗੇ। ਦੂਜੀ ਗੱਲ ਇਹ ਜੀ ਕਿ ਆਪਾਂ ਲਗਭਗ 11 ਕੁ ਦਿਨ ਪਹਿਲਾਂ red FM ਤੇ ਖਬਰ ਸਾਂਝੀ ਕੀਤੀ ਸੀ ਵੀ ਪਿੰਕੀ ਧਾਲੀਵਾਲ ਦੇ ਘਰ ਦੇ ਬਾਹਰ 10 ਵਜੇ ਦੇ ਕਰੀਬ ਰਾਤ ਨੂੰ ਤੇ ਫਾਇਰਿੰਗ ਹੋਈ ਆ। ਉਸ ਤੋਂ ਪਹਿਲਾਂ ਇੱਕ ਚਿੱਠੀ ਵੀ ਸੁੱਟੀ ਗਈ ਸੀ, ਇਹਦੇ 'ਚ ਫਿਰੌਤੀ ਵੀ ਮੰਗੀ ਗਈ ਸੀ ਤੇ ਉਸ ਤੋਂ ਬਾਅਦ ਇਹ ਖਬਰ ਬਹੁਤ ਵੱਡੀ ਬਣੀ ਸੀ ਵੀ ਭਾਈ ਪਿੰਕੀ ਧਾਲੀਵਾਲ ਦੇ ਘਰ ਦੇ ਉੱਤੇ ਗੋਲੀਆਂ ਚੱਲੀਆਂ, ਮੋਹਾਲੀ ਵਾਲੇ ਘਰ ਦੇ ਉੱਤੇ। ਅੱਜ ਪਤਾ ਲੱਗਾ ਜੀ ਕਿ ਪੁਲਿਸ ਦੇ ਵੱਲੋਂ CIA staff Kharar ਦੇ ਵੱਲੋਂ ਉਸ ਸ਼ੂਟਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਜਿਹਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਸੀ। ਤੇ ਪਤਾ ਲੱਗਾ ਜੀ ਕਿ ਇਹ ਜਿਹੜਾ ਸ਼ੂਟਰ ਆ ਇਹ ਕਾਲਾ ਗੈਂਗ ਦੇ ਨਾਲ ਜੁੜਿਆ ਹੋਇਆ, ਕਾਲਾ ਰਾਣਾ ਗੈਂਗ ਆ, ਉਹਦੇ ਨਾਲ ਜੁੜਿਆ ਹੋਇਆ ਸ਼ੂਟਰ ਆ ਤੇ ਪੁਲਿਸ ਕਹਿੰਦੀ ਵੀ ਅਸੀਂ ਕਈ ਹੋਰ ਖੁਲਾਸੇ ਕਰਵਾਵਾਂਗੇ।
ਤੇ ਫਾਜ਼ਿਲਕਾ ਵਾਲਾ ਥਾਣੇਦਾਰ ਕਿਉਂ ਗ੍ਰਿਫਤਾਰ ਕੀਤਾ ਗਿਆ ਜੀ?
ਦੇਖੋ, ਜਦੋਂ ਪੰਜਾਬ ਦੇ ਵਿੱਚ ਹਰ ਥਾਂ ਦੇ ਉੱਤੇ ਭ੍ਰਿਸ਼ਟਾਚਾਰ ਆ ਤੇ ਫਿਰ ਭਾਈ ਸਾਈਬਰ ਥਾਣਿਆਂ ਦੇ ਵਿੱਚ ਵੀ ਤਾਂ ਹੋਊਗਾ ਹੀ, ਹਾਲਾਂਕਿ ਹੋਣਾ ਕਿਤੇ ਵੀ ਨਹੀਂ ਚਾਹੀਦਾ। ਪਰ ਨਾ ਇੱਕ ਮੁੰਡਾ, ਉਹਦੀ ਉਮਰ ਹੈਗੀ ਜੀ ਲਗਭਗ 17 ਕੁ ਸਾਲ, ਉਹ ਜਿਹੜੀਆਂ ਨੀਲੀਆਂ ਵੀਡੀਓ ਹੁੰਦੀਆਂ ਪੋਰਨੋਗ੍ਰਾਫੀ ਵਾਲੀਆਂ, ਉਹ ਕਿਤੇ ਵੇਂਹਦਾ ਸੀ ਜਾਂ ਉਹਦੇ ਕੋਲੋਂ ਅਣਜਾਣੇ ਪੁਣੇ ਦੇ ਵਿੱਚ ਵੇਖੀ ਗਈ ਜਾਂ ਉਹਨੂੰ ਚਸਕਾ ਸੀ ਇਹੋ ਜਿਹੀਆਂ ਵੀਡੀਓ ਦੇਖਣ ਦਾ, ਪਤਾ ਨਹੀਂ ਕੀ ਕਾਰਨ ਆ। ਪਰ ਇਹ ਮਸਲਾ ਗਿਆ ਸੀਗਾ ਜੀ ਪੁਲਿਸ ਦੇ ਕੋਲੇ। ਪੁਲਿਸ ਨੇ ਇਸ ਗੱਲ ਨੂੰ ਬਹੁਤ ਵੱਡੀ ਬਣਾ ਕੇ ਪੇਸ਼ ਕੀਤਾ ਪਰਿਵਾਰਕ ਜੀਆਂ ਦੇ ਕੋਲੇ ਵੀ ਭਾਈ ਤੁਸੀਂ ਤਾਂ ਟੰਗੇ ਗਏ ਸਾਰੇ ਸਮਝ ਲਓ, ਕਿਉਂਕਿ ਤੁਸੀਂ ਬਹੁਤ ਵੱਡਾ ਅਪਰਾਧ ਕੀਤਾ, ਰੁਪਈਆ ਲੱਗੂਗਾ 4 ਲੱਖ ਇਹਦੇ ਲਈ। ਉਹ ਟੱਬਰ ਨੇ ਕਿਹਾ ਜੀ ਇੰਨੇ ਪੈਸੇ ਤਾਂ ਸਾਡੇ ਕੋਲੇ ਹੈ ਨਹੀਂ ਗੇ, ਪਰ ਇਹ ਜੀ ਉਹਨਾਂ ਦੀ ਬਾਂਹ ਨੂੰ ਵੱਟ ਚਾੜੀ ਤੁਰੀ ਗਏ, ਚਾੜੀ ਤੁਰੀ ਗਏ ਵੀ ਪੈਸੇ ਲੈ ਕੇ ਆਓ, ਪੈਸੇ ਲੈ ਕੇ ਆਓ। ਲਓ ਜੀ, ਫਿਰ ਉਹ ਟੱਬਰ ਚਲਾ ਗਿਆ ਜੀ ਵਿਜੀਲੈਂਸ ਦੇ ਕੋਲੇ ਤੇ ਲੱਖ ਰੁਪਈਆ ਫੜਾਉਂਦੇ ਸੀਗੇ ਇਹ, ਤੇ ਵਿਜੀਲੈਂਸ ਨੇ ਫਿਰ ਉਹ ਥਾਣੇ ਦੇ SHO ਨੂੰ, ਇੱਕ ਹੋਰ ਪੁਲਿਸ ਕਰਮਚਾਰੀ ਨੂੰ, ਦੋ ਉਹਨਾਂ ਦੇ ਹੋਰ ਸਾਥੀਆਂ ਨੂੰ, ਯਾਨੀ ਕਿ ਕੁੱਲ 4 ਜਣਿਆਂ ਨੂੰ ਗ੍ਰਿਫਤਾਰ ਕਰ ਲਿਆ ਰਿਸ਼ਵਤ ਲੈਂਦਿਆਂ ਜੀ।
ਚਿੱਟੇ ਵਾਲੀ ਜਿਹੜੀ ਰੀਲਾਂ ਬਣਾਉਣ ਵਾਲੀ ਕੁੜੀ ਸੀ ਅਮਨਦੀਪ, ਉਹਦਾ ਰਿਮਾਂਡ ਮਿਲ ਗਿਆ। ਜਦੋਂ ਅਦਾਲਤ 'ਚ ਪੇਸ਼ ਕੀਤਾ, ਮੂੰਹ ਸਿਰ ਕਿਉਂ ਬੰਨਿਆ ਹੋਇਆ ਸੀ? ਉਹ ਤਾਂ ਸਾਰੀ ਦੁਨੀਆ ਜਾਣਦੀ ਹੈ ਉਹਨੂੰ।
ਉਹ ਬਸ ਮੈਂ ਵੀ ਇਹੀ ਗੱਲ ਸੋਚੀ ਜਾਂਦਾ ਜੀ ਕਿ ਦੇਖੋ, ਉਹਨੂੰ ਮੂੰਹ ਬੰਨਣ ਦੀ ਤਾਂ ਲੋੜ ਹੈ ਨਹੀਂ ਗੀ। ਉਹਨੇ ਇੰਨੀਆਂ ਰੀਲਾਂ ਬਣਾਈਆਂ, ਉਹਦਾ ਇੰਨਾ ਜੀ ਤਾਮਜਾਮ ਉਹਦਾ ਇੰਟਰਵਿਊਜ਼ ਦੇ ਵਿੱਚ ਆਉਂਦਾ, ਉਹ ਇੰਨੀਆਂ ਕਹਿੰਦੀ ਵੀ ਮੈਂ ਉਹ ਆਪਦੇ ਆਪ ਤੋਂ ਸੱਚਾ ਹੀ ਸਾਬਤ ਕਰੀ ਜਾਂਦੀ ਆ। ਉਹਨੂੰ ਵੈਸੇ ਮੂੰਹ ਵਲੇਟਣ ਦੀ ਲੋੜ ਨਹੀਂ, ਪਰ ਮੇਰਾ ਖਿਆਲ ਆ ਵੀ ਜਾਂ ਪੁਲਿਸ ਵਾਲਿਆਂ ਨੇ ਕਿਹਾ ਹੋਣਾ ਵੀ ਮੂੰਹ ਵਲੇਟ ਲਾ, ਜਾਂ ਗਰਮੀ ਬਹੁਤ ਲੱਗਦੀ ਹੋਣੀ ਭਾਈ, ਅੱਜ 43 ਡਿਗਰੀ ਟੈਂਪਰੇਚਰ ਸੀਗਾ। ਬੀਬੀ ਜੀ ਜਿਹੜੀ ਥਾਰ ਵਾਲੀ, ਉਹਨੂੰ ਸ਼ਾਇਦ ਕੋਈ ਉਹਨੂੰ ਚਿਹਰੇ ਦੇ ਉੱਤੇ ਕੋਈ ਬਾਹਲਾ ਮੁੜਕਾ ਆਉਂਦਾ ਹੋਵੇ, ਕੋਈ ਹੋਰ ਸਮੱਸਿਆ ਹੋਵੇ, ਸਕਿਨ ਦੀ ਸਮੱਸਿਆ ਨਾ ਆ ਜੇ, ਸ਼ਾਇਦ ਇਸ ਕਰਕੇ ਹੋਵੇ। ਪਰ ਅੱਜ ਵਿਜੀਲੈਂਸ ਦੇ ਵੱਲੋਂ ਉਹਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਬਠਿੰਡੇ, 2 ਦਿਨ ਦਾ ਇਹਦਾ ਰਿਮਾਂਡ ਮਿਲ ਗਿਆ। ਇਹਦੇ ਘਰ ਦੇ ਕੌਲੇ ਦੇ ਉੱਤੇ ਪੁਲਿਸ ਨੇ ਇੱਕ ਨੋਟਿਸ ਲਾਤਾ, ਉਹਦੇ ਉੱਤੇ ਲਿਖਿਆ ਹੋਇਆ ਜੀ ਕਿ ਭਾਈ ਇਹਦੇ ਕੋਲੋਂ ਕਿਹੜੀਆਂ-ਕਿਹੜੀਆਂ ਚੀਜ਼ਾਂ ਜ਼ਬਤ ਕੀਤੀਆਂ ਗਈਆਂ, ਵੀ ਜੋ ਜੋ ਚੀਜ਼ਾਂ ਦੀਆਂ ਫਰੀਜ਼ ਕੀਤੀਆਂ ਗਈਆਂ ਉਹ ਸਾਰੀਆਂ ਦਾ ਵੇਰਵਾ ਉਹਦੇ ਤੇ ਲਿਖਿਆ ਹੋਇਆ। ਘਰ, ਉਹਦੇ ਵਿੱਚ ਪਲਾਟ, ਉਹਦੇ 'ਚ ਥਾਰ ਗੱਡੀ, ਉਹਦੇ 'ਚ ਰਾਇਲ ਐਨਫੀਲਡ ਬੁਲਟ ਮੋਟਰਸਾਈਕਲ, ਉਹਦੇ 'ਚ ਆਈਫੋਨ, ਉਹ ਜਿਹੜੀ ਮਹਿੰਗੀ ਜਿਹੀ ਘੜੀ ਹੁੰਦੀ ਕੀ ਕਹਿੰਦੇ ਰੋਲੈਕਸ ਦੀ ਘੜੀ, ਉਹ ਤੇ ਹੋਰ ਕਈ ਫੋਨ ਆ ਜਿਹੜੇ, ਉਹਦਾ ਸਾਰਾ ਵੇਰਵਾ ਦਿੱਤਾ ਹੋਇਆ ਵੀ ਇਹਦੀਆਂ ਸਾਰੀਆਂ ਚੀਜ਼ਾਂ ਫਰੀਜ਼ ਕਰ ਲਈਆਂ ਗਈਆਂ ਜੀ।
ਤੇ ਬਾਕੀ ਅੰਮ੍ਰਿਤਸਰ ਦੇ ਵਿੱਚ ਬੰਬ ਚੱਲਿਆ ਜੀ ਕੋਈ?
ਹਾਂ ਬਿਲਕੁਲ ਜੀ, ਅੰਮ੍ਰਿਤਸਰ ਦੇ ਵਿੱਚ ਬੰਬ ਧਮਾਕਾ ਹੋਇਆ, ਉਹਦੇ ਵਿੱਚ ਜੀ ਇੱਕ ਬੰਦੇ ਦੀ ਮੌਤ ਹੋਈ ਆ ਤੇ ਪੰਜਾਬ ਦੇ DIG ਸਾਹਿਬ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਵੀ ਅਸਲ ਦੇ ਵਿੱਚ ਇਹ ਬੰਦਾ ਅੱਤਵਾਦੀ ਗਰੁੱਪਾਂ ਨਾਲ ਜੁੜਿਆ ਹੋਇਆ ਸੀ। ਜਿਵੇਂ ਕਿ ਉਹਨਾਂ ਨੇ ਗੱਲ ਕਹੀ, ਮੈਂ ਉਵੇਂ ਦੱਸ ਰਿਹਾ। ਉਹ ਕਹਿੰਦੇ ਜੀ ਬੰਦਾ ਅੱਤਵਾਦੀ ਗਰੁੱਪਾਂ ਨਾਲ ਜੁੜਿਆ ਹੋਇਆ ਸੀ ਤੇ ਇਸ ਬੰਦੇ ਦੇ ਵੱਲੋਂ ਇੱਕ ਹਥਿਆਰਾਂ ਦੀ ਖੇਪ ਚੁੱਕਣ ਵਾਸਤੇ ਇਹ ਆਇਆ ਸੀਗਾ। ਤੇ ਗੱਲ ਇਹ ਜੀ ਕਿ ਉਹ ਕਹਿੰਦੇ ਵੀ ਇਸ ਵੇਲੇ ਇੱਕ ਬੰਬ ਫਟ ਗਿਆ ਤੇ ਉਹਦੇ ਵਿੱਚ ਇਹਦੇ ਚੀਥੜੇ ਉੱਡ ਗਏ। ਮਤਲਬ ਇਹ ਵੀ ਬੰਬ ਬਹੁਤ ਖਤਰਨਾਕ ਤਰੀਕੇ ਨਾਲ ਬਹੁਤ ਧਮਾਕੇ ਵਾਲਾ ਸੀਗਾ, ਉਹਦੇ ਵਿੱਚ ਇਹਦੇ ਚੀਥੜੇ ਉੱਡ ਗਏ, ਬੰਦੇ ਦੀ ਮੌਤ ਹੋ ਗਈ ਆ। ਉੱਥੇ ਮੌਕੇ ਦੇ ਉੱਤੇ ਅੱਗ ਵੀ ਲੱਗੀ ਆ। ਪੁਲਿਸ ਨੇ ਗੱਲ ਕਹੀ ਹੈ ਜੀ ਕਿ ਇਹ ਬੰਦਾ ਹਥਿਆਰਾਂ ਦੀ ਖੇਪ ਲੈਣ ਵਾਸਤੇ ਆਇਆ ਸੀ ਤੇ ਉਹਦੇ ਵਿੱਚੋਂ ਬੰਬ ਚੱਲਿਆ ਹੈਗਾ। ਤੇ ਕਹਿੰਦੇ ਵੀ ਹੁਣ ਇਹਦੀ ਪਛਾਣ ਕੀਤੀ ਜਾ ਰਹੀ ਹੈ। ਕਹਿੰਦੇ ਵੀ ਇਹਦੇ ਨਾ ਕੋਈ ਖੀਸੇ ਦੇ ਵਿੱਚੋਂ, ਜੇਬ ਦੇ ਵਿੱਚੋਂ ਕੁਝ ਦਸਤਾਵੇਜ਼ ਵੀ ਮਿਲੇ ਆ, ਜਿਹਦੇ ਆਧਾਰ ਦੇ ਉੱਤੇ ਅਗਲੀ ਕਾਰਵਾਈ ਕਰ ਰਹੇ ਆ।
ਕਰੋਨਾ ਦੇ ਕਿੰਨੇ ਕੇਸ ਹੈ ਜੀ? ਕਿਉਂਕਿ ਕਾਫੀ ਲੋਕ ਹੁਣ ਹਵਾਈ ਜਹਾਜ਼ਾਂ ਰਾਹੀਂ ਕੈਨੇਡਾ ਪਹੁੰਚ ਰਹੇ ਨੇ। ਇਹ ਕੰਸਰਨ ਹੁਣ ਵਰਲਡ ਵਾਈਡ ਹੈ, ਕਹਿੰਦੇ ਇੰਡੀਆ 'ਚ ਫਿਰ ਤੋਂ ਫੈਲ ਰਿਹਾ। ਪੰਜਾਬ 'ਚ ਕਿੱਥੇ ਕਿੱਥੇ ਕਰੋਨਾ ਦੇ ਮਰੀਜ਼ ਨੇ?
ਦੇਖੋ ਜੀ, ਪੰਜਾਬ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਪਹਿਲਾ ਕੇਸ ਆਇਆ। ਵੈਸੇ ਇਸ ਵੇਲੇ ਇੱਕ ਔਰਤ ਮੋਹਾਲੀ ਦੇ ਵਿੱਚ ਵੀ ਦਾਖਲਾ ਹਸਪਤਾਲ ਦੇ ਵਿੱਚ। ਇਹ ਔਰਤ ਵੈਸੇ ਹਰਿਆਣੇ ਦੇ ਯਮੁਨਾ ਨਗਰ ਖੇਤਰ ਦੀ ਰਹਿਣ ਵਾਲੀ ਆ, ਪਰ ਇਹ ਆਈ ਸੀ ਮੋਹਾਲੀ ਦੇ ਵਿੱਚ ਇੱਕ ਸਤਸੰਗ ਪ੍ਰੋਗਰਾਮ 'ਚ ਹਿੱਸਾ ਲੈਣ ਦੇ ਲਈ। ਇੱਥੇ ਇਹਦੀ ਸਿਹਤ ਖਰਾਬ ਹੋਈ 2 ਦਿਨ ਪਹਿਲਾਂ, ਇਹਨੂੰ ਦਾਖਲ ਕਰਵਾਇਆ ਗਿਆ ਹਸਪਤਾਲ ਦੇ ਵਿੱਚ, ਮੋਹਾਲੀ ਦੇ ਇੱਕ ਹਸਪਤਾਲ 'ਚ। ਇਹਦੇ ਟੈਸਟ ਹੋਏ ਤੇ ਇਹ ਕਰੋਨਾ ਪੋਜ਼ਿਟਿਵ ਨਿਕਲੀ। ਪਰ ਅੱਜ ਸਿੱਧੇ ਤੌਰ ਦੇ ਉੱਤੇ ਕੇਸ ਇੱਕ ਫਿਰੋਜ਼ਪੁਰ ਦੇ ਵਿੱਚ ਆਇਆ। ਫਿਰੋਜ਼ਪੁਰ ਦਾ ਇਹ ਮੁੰਡਾ ਹਰਿਆਣੇ ਦੇ ਵਿੱਚ ਜੌਬ ਕਰਦਾ, ਇਹ ਆਪਦੇ ਪਿੰਡ ਮਿਲਣ ਵਾਸਤੇ ਆਇਆ ਸੀ। ਇਹਦੀ ਸਿਹਤ ਖਰਾਬ ਹੋਈ, ਇਹਦੇ ਟੈਸਟ ਕਰਵਾਏ, ਇਹ ਕਰੋਨਾ ਪੋਜ਼ਿਟਿਵ ਨਿਕਲਿਆ। ਪੰਜਾਬ ਦੇ ਸਿਹਤ ਮੰਤਰੀ ਨੇ ਗੱਲ ਕਹੀ ਹੈ ਜੀ ਕਿ ਅਸੀਂ ਅਲਰਟ ਜਾਰੀ ਕਰ ਦਿੱਤਾ। ਡਾਕਟਰ ਬਲਵੀਰ ਸਿੰਘ ਨੇ ਕਿਹਾ, ਉਹ ਕਹਿੰਦੇ ਪਹਿਲੀ ਗੱਲ ਤਾਂ ਕੋਈ ਚਿੰਤਾ ਵਾਲੀ ਗੱਲ ਪੰਜਾਬ ਦੇ ਵਿੱਚ ਹੈ ਨਹੀਂ ਗੀ, ਪਰ ਗੱਲ ਵੀ ਜੇਕਰ ਲੋੜ ਪਈ ਜੇਕਰ ਤਾਂ ਉਹ ਕਹਿੰਦੇ ਜੀ ਹਸਪਤਾਲਾਂ ਦੇ ਵਿੱਚ ਵੈਂਟੀਲੇਟਰ, ਇਹ 'ਚ ਆਈਸੋਲੇਸ਼ਨ ਸੈਂਟਰ, ਇਹਦੇ 'ਚ ਆਕਸੀਜਨ, ਇਹਦੇ 'ਚ ਵੈਕਸੀਨ ਤੇ ਬਾਕੀ ਜਿੰਨਾ ਵੀ ਕੰਮ ਚਾਹੀਦਾ ਹੁੰਦਾ, ਜੋ ਵੀ ਲੋੜ ਹੁੰਦੀ ਆ, ਉਹ ਕਹਿੰਦੇ ਜੀ ਪ੍ਰੋਪਰ ਇੱਥੇ ਹੈਗਾ ਸਾਰਾ ਕੁਝ।
ਝੋਨੇ ਦੀ ਸਿੱਧੀ ਬਿਜਾਈ ਤੇ ਬੜਾ ਜ਼ੋਰ ਪਾਇਆ ਸੀ ਜੱਟਾਂ ਨੇ, ਕੋਈ ਗੱਲ ਗੌਲੀ ਜੀ ਜਾਂ ਨਹੀਂ?
ਨਹੀਂ, ਗੌਲੀ ਨਹੀਂ ਜੀ। ਹਾਲ ਦੀ ਘੜੀ ਤਾਂ ਰਿਪੋਰਟਾਂ ਇਹੀ ਆ ਸਿੰਘ ਸਾਹਿਬ ਵੀ ਕਿਸਾਨ ਆ ਜਿਹੜੇ ਉਹ ਮੰਨ ਕੇ ਰਾਜ਼ੀ ਨਹੀਂ ਆ। ਹੋ ਸਕਦਾ ਆਉਂਦੇ ਦਿਨਾਂ ਦੇ ਵਿੱਚ ਇਹ ਗੱਲ ਆ ਜਿਹੜੀ ਮੇਰੀ ਗਲਤ ਸਾਬਤ ਹੋ ਜਾਏ ਕੁਝ ਹੱਦ ਤੱਕ, ਪਰ ਫਿਲਹਾਲ ਗੱਲ ਇਹ ਆ ਵੀ ਭਾਈ ਪੰਜਾਬ ਦੇ ਕਿਸਾਨ ਆ ਜਿਹੜੇ ਉਹ ਰਵਾਇਤੀ ਤਰੀਕੇ ਦੇ ਨਾਲ ਜਿਵੇਂ ਪਹਿਲਾਂ ਝੋਨਾ ਲਾਉਂਦੇ ਹੁੰਦੇ ਆ, ਪਨੀਰੀ ਲਾਉਂਦੇ ਹੁੰਦੇ ਆ, ਉਸ ਤਰੀਕੇ ਦੇ ਵਿੱਚ ਹੀ ਵੱਧ ਜਿਹੜਾ ਉਹ ਅਮਲ ਕਰ ਰਹੇ ਆ। ਪਿਛਲੇ ਸਾਲ ਦੇ ਮੁਕਾਬਲਤਨ ਵੀ ਹਾਲੇ ਤੱਕ ਝੋਨੇ ਦੀ ਸਿੱਧੀ ਬਿਜਾਈ ਘੱਟ ਹੋਈ ਆ ਤੇ 1 ਤਰੀਕ ਤੋਂ ਪੰਜਾਬ ਦੇ ਵਿੱਚ ਝੋਨੇ ਦੀ ਲਵਾਈ ਦਾ ਵੈਸੇ ਕੰਮ ਸ਼ੁਰੂ ਹੋ ਜਾਣਾ, ਜਿਵੇਂ ਕਿ ਸਰਕਾਰੀ ਨਿਯਮ ਹੈਗੇ ਆ ਜਿਹੜਾ ਆਪਾਂ ਪਨੀਰੀ ਲਾਉਂਦੇ ਹੁੰਦੇ ਆ। ਪਰ ਹਾਲ ਦੀ ਘੜੀ ਕਿਸਾਨਾਂ ਨੇ ਓਨਾ ਉਤਸ਼ਾਹ ਨਹੀਂ ਦਿਖਾਇਆ ਵੀ ਝੋਨੇ ਦੀ ਆਪਾਂ ਸਿੱਧੀ ਲਵਾਈ ਆ ਜਿਹੜੀ ਤੇ ਉਹ ਸਿੱਧੀ ਬਿਜਾਈ ਆਪਾਂ ਕਰੀਏ। ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਪੰਜਾਬ ਦੇ ਕਿਸਾਨ ਇਹ ਗੱਲ ਕਹਿੰਦੇ ਆ ਵੀ ਇੱਕ ਤਾਂ ਉਹਦੇ 'ਚ ਕੱਖ ਬਹੁਤ ਹੁੰਦਾ ਜੇ ਆਪਾਂ ਸਿੱਧਾ ਝੋਨਾ ਬੀਜਦੇ ਆ, ਉਹਦੇ ਵਿੱਚ ਉਹ ਕਹਿੰਦੇ ਜੀ ਕਿ ਬਹੁਤ ਸਾਨੂੰ ਦਿੱਕਤ ਆਉਂਦੀ ਹੈ, ਉਹਦੇ ਵਿੱਚ ਨਦੀਨ ਬੜੇ ਹੋ ਜਾਂਦੇ ਆ। ਫਿਰ ਉਹ ਕਹਿੰਦੇ ਦੂਜੀ ਗੱਲ ਇਹ ਜਿੱਥੇ ਝਾੜ ਘਟਦਾ। ਇਸ ਕਰਕੇ ਹੁਣ ਸਰਕਾਰ ਇਹ ਗੱਲ ਕਹਿੰਦੀ ਵੀ ਸਿੱਧੀ ਬਿਜਾਈ ਕਰੋ, ਉਹਦੇ 'ਚ ਪਾਣੀ ਦੀ ਲੋੜ ਘੱਟ ਪੈਂਦੀ ਆ। ਕਿਸਾਨ ਇਹ ਗੱਲ ਕਹਿੰਦੇ ਵੀ ਸਾਡੀਆਂ ਮਜਬੂਰੀਆਂ ਬਹੁਤ ਆ ਜੀ।
ਅੱਛਾ, ਪੰਜਾਬ ਦੇ ਵਿੱਚ ਜਿਹੜੀ ਥੈਲੀਆਂ 'ਚ ਵਿਕਣ ਵਾਲੀ ਜ਼ਹਿਰੀਲੀ ਸ਼ਰਾਬ ਸੀ, ਉਹਦੇ 'ਚ ਕੀ ਨਵੀਂ ਡਿਵੈਲਪਮੈਂਟ ਹੋਈ ਹੈ ਕੋਈ?
ਦੇਖੋ, ਅੱਜ ਨਾ ਬੜੀ ਇੱਕ ਵੱਡੀ ਰਿਪੋਰਟ ਆਈ ਹੈ ਜੀ ਇੱਕ ਹਿੰਦੀ ਅਖਬਾਰ ਦੇ ਵੱਲੋਂ ਨਾ, ਤੇ ਇਸ ਮਾਮਲੇ ਦੇ ਵਿੱਚ ਤੇ ਇੱਕ ਖੋਜ ਕੀਤੀ ਗਈ ਹੈ ਜਾਂ ਕਹਿ ਦਈਏ ਵੀ ਇਨਵੈਸਟੀਗੇਸ਼ਨ ਕਰਕੇ ਤੇ ਜਾਣਕਾਰੀ ਸਾਹਮਣੇ ਲਿਆਂਦੀ ਗਈ ਹੈ। ਉਹਦੇ 'ਚ ਇਹ ਪਤਾ ਲੱਗਾ ਵੀ ਜਿਹੜਾ 2020 ਦੇ ਵਿੱਚ ਕਾਂਡ ਵਾਪਰਿਆ ਸੀਗਾ ਤਰਨ ਤਾਰਨ ਦੇ ਵੱਲ, ਜਿਹਦੇ ਵਿੱਚ 132 ਲੋਕਾਂ ਦੀ ਮੌਤ ਹੋਈ ਸੀ ਜ਼ਹਿਰੀਲੀ ਦਾਰੂ ਦੇ ਕਰਕੇ, ਉਹਦੇ ਵਿੱਚ ਜਿਹੜੇ ਪੁਲਿਸ ਮੁਲਾਜ਼ਮ ਫੜੇ ਗਏ ਸੀ ਸੌਰੀ, ਜਿਨ੍ਹਾਂ ਦੇ ਉੱਤੇ ਸਸਪੈਂਡ ਕੀਤੇ ਗਏ ਸੀ, ਜਿਹੜੇ ਐਕਸਾਈਜ਼ ਡਿਪਾਰਟਮੈਂਟ ਦੇ ਮੁਲਾਜ਼ਮ ਸਸਪੈਂਡ ਕੀਤੇ ਗਏ ਸੀ, ਜਿਹੜੇ ਦੋਸ਼ੀ ਫੜੇ ਗਏ ਸੀ ਤਾਂ ਸਾਰੇ ਬਚ ਗਏ, ਜਿਹੜੇ ਸਸਪੈਂਡ ਕੀਤੇ ਸੀ ਸਾਰੇ ਬਹਾਲ ਹੋ ਗਏ, ਜਿਹੜੇ ਦੋਸ਼ੀ ਸੀਗੇ ਉਹਨਾਂ ਦੇ ਵਿੱਚੋਂ ਕਈਆਂ ਨੂੰ ਜ਼ਮਾਨਤ ਮਿਲ ਗਈ, ਕਈਆਂ ਦੇ ਗਵਾਹ ਮੁੱਕਰ ਗਏ ਵੀ ਭਾਈ ਸਾਨੂੰ ਤਾਂ ਭੁਲੇਖਾ ਪੈ ਗਿਆ, ਤਾਂ ਹੈ ਹੀ ਨਹੀਂਗਾ। ਉਵੇਂ ਹੀ ਜਿਹੜੇ 2024 ਦੇ ਵਿੱਚ ਪਿਛਲੇ ਸਾਲ ਸੰਗਰੂਰ ਦੇ ਵੱਲ ਸਸਪੈਂਡ ਕੀਤੇ ਸੀਗੇ ਪੁਲਿਸ ਮੁਲਾਜ਼ਮ, ਕਿਉਂਕਿ 21-22 ਇੱਥੇ ਵੀ ਜ਼ਹਿਰੀਲੀ ਦਾਰੂ ਕਰਕੇ ਮੌਤਾਂ ਹੋਈਆਂ ਸੀ, ਉਹ ਵੀ ਸਾਰੇ ਬਦਲ ਗਏ ਆ, ਸਸਪੈਂਡ ਹੋਏ ਸਾਰੇ ਬਹਾਲ ਹੋ ਗਏ ਆ। ਆ ਜਿਹੜੀ ਆਪਾਂ ਮਜੀਠਾ ਖੇਤਰ ਦੇ ਵਿੱਚ ਹੁਣੇ ਹੁਣੇ ਕਾਂਡ ਵਾਪਰਿਆ ਦਾਰੂ ਵਾਲਾ, ਜ਼ਹਿਰੀਲੀ ਵਾਲਾ, ਇੱਥੇ ਪਤਾ ਨਹੀਂ ਕੀ ਹੋਣਾ। ਮਤਲਬ ਇਹ ਆ ਵੀ ਜਿਉਂਦੇ ਬੰਦੇ ਆ ਜਿਹੜੇ ਉਹ ਮੁੱਕਰ ਮਾਕਰ ਜਾਂਦੇ ਆ ਤੇ ਮਰੇ ਬੋਲਦੇ ਨਹੀਂਗੇ, ਤੇ ਜ਼ਹਿਰੀਲੀ ਦਾਰੂ ਵੇਚਣ ਵਾਲੇ ਵੇਚੀ ਜਾਂਦੇ ਆ, ਮੁੱਕਰਨ ਵਾਲੇ ਮੁੱਕਰੀ ਜਾਂਦੇ ਆ, ਕਮਾਉਣ ਵਾਲੇ ਕਮਾਈ ਜਾਂਦੇ ਆ, ਪੀਣ ਵਾਲੇ ਪੀ ਜਾਂਦੇ, ਸਾਰਾ ਕੁਝ ਉਵੇਂ ਚੱਲੀ ਜਾਂਦਾ ਜੀ।
ਟਹਿਣਾ ਜੀ, ਜੇਲ੍ਹ ਦੇ ਅੰਦਰ ਜੇ ਕਿਸੇ ਨੇ ਡੋਡਿਆਂ ਦੀ ਜਾਂ ਭੁੱਕੀ ਦਾ ਪੈਕਟ ਭੇਜਣਾ ਹੋਵੇ ਕੰਧ ਤੋਂ ਦੀ ਪਰਲੇ ਪਾਸੇ, ਤਾਂ ਕਿੰਨਾ ਰੇਟ ਚੱਲਦਾ, ਕੀ ਪੈਸੇ ਕਿੰਨੇ ਲੱਗਦੇ ਆ?
ਇਹ ਦੇਖੋ ਜੀ, ਬੜੀ ਇਹ ਵੱਡੀ ਜਾਣਕਾਰੀ ਆਈ ਆ ਵੀ ਇਹ ਨਾ 5000 ਰੁਪਏ ਤੋਂ ਲੈ ਕੇ ਤੇ 10,000 ਰੁਪਏ ਤੱਕ ਇੱਕ ਪੈਕਟ ਜੇਲ੍ਹ ਦੀ ਕੰਧ ਪਾਰ ਕਰਾਉਣ ਦਾ ਲੈਂਦੇ ਆ। ਉਹ ਜਿਹੜੇ ਸੁੱਟਦੇ ਆ ਉਹਨਾਂ ਦਾ ਨਿਸ਼ਾਨਾ ਇੰਨਾ ਪੱਕਾ। ਅਸਲ ਦੇ ਵਿੱਚ ਅੱਜ ਇੱਕ ਰਿਪੋਰਟ ਆਈ, ਉਹਦੇ ਵਿੱਚ ਦੋ ਜਿਹੜੇ ਇਦਾਂ ਸੁੱਟਣ ਵਾਲੇ, ਜਿਹੜੇ ਕਿ ਉਧਰਲੇ ਪਾਸੇ ਪੈਕਟ ਸੁੱਟਣ ਵਾਲੇ ਆ, ਉਹਨਾਂ ਦੀ ਇੰਟਰਵਿਊ ਸਾਹਮਣੇ ਆਈ ਆ। ਉਹਨਾਂ ਦੇ ਚਿਹਰੇ ਬਲਰ ਕੀਤੇ ਹੋਏ ਆ ਵੀ ਚਲੋ ਪਛਾਣ ਉਹਨਾਂ ਦੀ ਜਨਤਕ ਨਾ ਹੋਵੇ। ਉਹ ਕਹਿੰਦੇ ਜੀ ਅਸੀਂ ਜੇਲ੍ਹ ਦੇ ਵਿੱਚੋਂ ਹੀ ਆਏ ਆ, ਕੋਈ ਕਿਸੇ ਕੇਸ ਦੇ ਵਿੱਚ ਨਸ਼ੇ ਦੇ ਮਾਮਲੇ 'ਚ, ਕੋਈ ਲੜਾਈ ਦੇ ਮਾਮਲੇ 'ਚ ਅੰਦਰ ਜਾ ਕੇ ਆਇਆ। ਉਹ ਕਹਿੰਦੇ ਕਿ ਸਾਡੀ ਉੱਥੇ ਅੰਦਰ ਸੈਟਿੰਗ ਇੰਨੀ ਕੁ ਆ ਵੀ ਸਾਨੂੰ ਪਤਾ ਵੀ ਕਿਹੜੀ ਬੈਰਕ ਦੇ ਵੱਲ ਪੁਲਿਸ ਮੁਲਾਜ਼ਮ ਘੱਟ ਹੋਣਗੇ, ਕਿੰਨੇ ਵਜੇ ਲੰਚ ਤੇ ਜਾਂਦੇ, ਕੀ ਕਰਦੇ ਆ। ਉਹ ਕਹਿੰਦੇ ਜੀ ਕਿ ਸਾਨੂੰ ਆਰਡਰ ਆਉਂਦਾ ਵੀ ਭਾਈ ਇੰਨੀਆਂ ਜਰਦੇ ਪੁੜੀਆਂ ਤੇ ਇੰਨੇ ਬੀੜੀਆਂ ਦੇ ਬੰਡਲ ਤੇ ਆਹ ਮੋਬਾਈਲ ਚਾਹੀਦਾ ਤੇ ਆਹ ਸਿਮ ਚਾਹੀਦੇ ਇੰਨੇ ਤੇ ਆਹ ਕੁਝ। ਉਹ ਕਹਿੰਦੇ ਬੋਤਲ ਦੇ ਵਿੱਚ ਸਾਰਾ ਕੁਝ ਪਾ ਕੇ, ਪਲਾਸਟਿਕ ਦੀ ਬੋਤਲ ਦੇ ਵਿੱਚ ਉਹਦਾ ਪੈਕਟ ਬਣਾ ਕੇ ਉਹਦੇ ਵਿੱਚ ਪਾ ਕੇ ਤੇ ਕਹਿੰਦੇ ਜਦੋਂ ਅਸੀਂ ਸੁੱਟਦੇ ਆ ਉੱਥੇ ਥਾਂ ਦੇ ਉੱਤੇ ਉਸੇ ਬੈਰਕ ਦੇ ਮੂਹਰੇ ਜਾ ਕੇ ਡਿੱਗੂਗਾ ਜਿੱਥੋਂ ਇਹ ਸਾਨੂੰ ਆਰਡਰ ਆਇਆ। ਤੇ ਕਦੇ ਅਸੀਂ ਗਲਤੀ ਨਹੀਂ ਕੀਤੀ ਇਸ ਮਾਮਲੇ ਦੇ ਵਿੱਚ। 5000 ਤੋਂ ਲੈ ਕੇ ਕਹਿੰਦੇ ਜੀ 10,000 ਇੱਕ ਪੈਕਟ ਦਾ ਅਸੀਂ ਲੈ ਲੈਂਦੇ ਹਾਂ।
ਅੱਛਾ ਜੀ। ਤੇ ਹੋਰ ਪੰਜਾਬ ਦਾ ਇੱਕ ਜਿਹੜੇ ਕਰਜ਼ੇ ਤੋਂ ਪਰੇਸ਼ਾਨੀ ਬਹੁਤ ਲੋਕਾਂ ਨੂੰ, ਇੱਕ ਪਰਿਵਾਰ ਦੇ ਵਿੱਚ ਕਹਿੰਦੇ ਬਹੁਤ ਵੱਡੀ ਟ੍ਰੈਜਡੀ ਹੋਈ ਹੈ, ਉਹ ਕਰਜ਼ੇ ਦੀ ਪਰੇਸ਼ਾਨੀ ਕਰਕੇ ਹੋਈ ਹੈ ਜੀ, ਉਹਦੇ ਬਾਰੇ ਦੱਸੋਗੇ?
ਬਿਲਕੁਲ ਜੀ ਬਿਲਕੁਲ, ਇਹ ਕਰਜ਼ੇ ਦੀ ਪਰੇਸ਼ਾਨੀ ਕਰਕੇ ਹੋਈ। ਸਿੰਘ ਸਾਹਿਬ ਦੇਖੋ, ਮਰ ਜਾਣਾ ਤਾਂ ਵੈਸੇ ਕਿਸੇ ਮਸਲੇ ਦਾ ਹੱਲ ਨਹੀਂਗਾ, ਤੇ ਬੰਦੇ ਨੇ ਆਪ ਤਾਂ ਮਰਨਾ ਸੀ, ਪਰ 11-11 12-12 ਸਾਲ ਦੇ ਬੱਚਿਆਂ ਨੂੰ ਵੀ ਲੈ ਡੁੱਬਿਆ। ਇਹ ਤਾਂ ਇਹਦੀ ਮਹਾਮੂਰਖਤਾ ਸੀਗੀ। ਇਹ ਪੰਚਕੂਲੇ ਦੇ ਵਿੱਚ ਮਨਸਾ ਦੇਵੀ ਕੰਪਲੈਕਸ ਦੇ ਵਿੱਚ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦਾ ਪਰਿਵਾਰ, ਤੇ ਸਾਰੇ ਟੱਬਰ ਨੇ ਜ਼ਹਿਰ ਖਾ ਲਿਆ। ਉਹਦੇ ਵਿੱਚ ਪ੍ਰਵੀਨ ਮਿੱਤਲ, ਉਹਦੀ ਘਰਵਾਲੀ ਰੀਨਾ, ਮਾਂ ਵਿਮਲਾ, ਪਿਤਾ ਦੇਸਰਾਜ, ਜੁੜਵਾਂ ਧੀਆਂ ਹਿਮਸ਼ਿਖਾ ਤੇ ਦਲੀਸ਼ਾ, ਤੇ ਪੁੱਤ ਇਹਨਾਂ ਦਾ ਹਾਰਦਿਕ 14 ਸਾਲ ਦਾ, ਧੀਆਂ ਜੁੜਵਾਂ 11-11 ਸਾਲ ਦੀਆਂ। ਤੇ ਇਹ ਪਤਾ ਲੱਗਾ ਜੀ ਦੇਹਰਾਦੂਨ ਦੇ ਵਿੱਚ ਟੂਰ ਐਂਡ ਟਰੈਵਲ ਦਾ ਕਾਰੋਬਾਰ ਕਰਦਾ ਸੀਗਾ ਤੇ ਇਹਨੂੰ ਘਾਟਾ ਪੈ ਗਿਆ। ਇਹ ਜੀ ਸੁਣ ਕੇ ਆਏ ਉਧਰ ਬਗੇਸ਼ਵਰ ਧਾਮ ਦੇ ਵੱਲ ਜਾ ਕੇ ਆਏ ਆ, ਉਹ ਧੀਰੇਂਦਰ ਸ਼ਾਸਤਰੀ ਦੀ ਸਤਸੰਗ ਦੇ ਵਿੱਚ ਜਾ ਕੇ ਆਏ ਆ। ਇਹ ਅਸਲ ਦੇ ਵਿੱਚ ਆ ਕੇ ਆਪਦੇ ਘਰ ਦੇ ਮੂਹਰੇ ਕਾਰ ਖੜੀ ਕੀਤੀ ਤੇ ਬਾਹਰ ਨਿਕਲੀ ਨਾ।
ਉੱਥੇ ਬੰਦਾ ਕੋਈ ਸੈਰ ਸੂਰ ਕਰਦਾ ਸੀਗਾ ਤੇ ਕੁਝ ਘੰਟਿਆਂ ਬਾਅਦ ਉਹਨੇ ਦੇਖਿਆ ਵੀ ਯਾਰ ਇਹ ਕੋਈ ਬੰਦਾ ਵਿੱਚੋਂ ਬਾਹਰ ਨਿਕਲਦਾ ਨਹੀਂ, ਉਦਾਂ ਵਿੱਚ 4-5 ਜਣੇ ਬੈਠੇ ਆ। ਉਹਨੇ ਕੋਲੇ ਜਾ ਕੇ ਦੇਖਿਆ, ਮੂੰਹ ਦੇ ਵਿੱਚੋਂ ਝੱਗ ਨਿਕਲੀ ਜਾਂਦੀ ਸਾਰਿਆਂ ਦੇ, ਸਾਰਿਆਂ ਦੀ ਮੌਤ ਹੋਈ ਵੀ ਆ। ਤੇ ਸੁਸਾਈਡ ਨੋਟ ਮਿਲਿਆ ਵੀ ਭਾਈ ਸਾਡੇ ਸਿਰ ਦੇ ਉੱਤੇ ਕਰੋੜਾਂ ਰੁਪਈਏ ਦਾ ਕਰਜ਼ਾ ਤੇ ਇਸ ਕਰਕੇ ਅਸੀਂ ਆਪਦੀ ਮਰਜ਼ੀ ਨਾਲ ਮਰ ਰਹੇ ਹਾਂ।
ਟਹਿਣਾ ਜੀ, ਪੰਜਾਬ ਦੇ ਵਿੱਚ ਮੌਸਮ ਕਿਹੋ ਜਿਹਾ?
ਪੰਜਾਬ ਦਾ ਮੌਸਮ ਗਰਮ ਹੈ ਜੀ। ਅੱਜ ਪੰਜਾਬ ਦੇ ਵਿੱਚ ਕਿਤੇ ਮੀਂਹ, ਹਨੇਰੀ, ਝੱਖੜ, ਝੁੱਲਾ, ਬੱਦਲਵਾਈ ਕੁਛ ਵੀ ਨਹੀਂ ਸੀ। ਪੰਜਾਬ ਦੇ ਵਿੱਚ ਲਗਭਗ 43 43.5 ਡਿਗਰੀ ਅੱਜ ਟੈਂਪਰੇਚਰ ਤਾਪਮਾਨ ਸੀਗਾ। ਉਹਦਾ ਪੰਜਾਬ ਦੇ ਵਿੱਚ ਆਉਂਦੇ 48 ਘੰਟਿਆਂ ਦੇ ਵਿੱਚ ਅੰਦਾਜ਼ਾ ਸ਼ਾਇਦ ਕੁਝ ਕੁ ਥਾਵਾਂ ਦੇ ਉੱਤੇ ਬੱਦਲਵਾਈ ਹੋ ਜੇ।
ਬਹੁਤ ਮਿਹਰਬਾਨੀ ਜੀ, ਬੜਾ ਸ਼ੁਕਰੀਆ, thank you.
ਮਿਹਰਬਾਨੀ, ਬਹੁਤ ਧੰਨਵਾਦ।